ਜ਼ਿਲ੍ਹਾ ਪਟਿਆਲਾ, ਪਿੰਡ ਔਲੋਵਾਲ, PRTC workshop ਤੇ ਥਾਪਰ ਕਾਲਜ ਦੇ ਪਿਛਲੇ ਪਾਸੇ ਆਪਣਾ ਪਿੰਡ ਹੈ।
ਓਕੇ ਜੀ। ਬਾਡੀ ਸਰਵਿਸ 5 ਜੂਸ ਲੈਣ ਤੋਂ ਪਹਿਲਾਂ ਕੀ ਕੀ ਦਿੱਕਤਾਂ ਸੀ ਜੀ ਆਪਾਂ ਨੂੰ?
ਉਹ ਦਿੱਕਤਾਂ ਤਾਂ ਕਈ ਸੀ ਯਾਰ। ਦਿੱਕਤ ਇੱਕ ਤਾਂ ਮੈਨੂੰ ਸ਼ੂਗਰ ਦੀ ਪ੍ਰੋਬਲਮ ਸੀਗੀ।
ਠੀਕ ਹੈ ਜੀ।
ਇੱਕ ਮੇਰਾ ਬਲੱਡ ਪ੍ਰੈਸ਼ਰ ਵੱਧਦਾ ਸੀ।
ਠੀਕ ਹੈ ਜੀ।
ਮੋਢੇ ਮੋਢੇ ਜੇ ਦੁਖੀ ਜਾਂਦੇ ਸੀਗੇ।
ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਸੀ ਜੀ ਇਹ?
ਇਹ ਸ਼ੂਗਰ ਦੀ ਤਾਂ ਮੈਨੂੰ 10 ਤੋਂ ਚੱਲ ਰਹੀ ਹੈ, 10 ਤੋਂ, 10 ਚ ਪਤਾ ਲੱਗਿਆ ਮੈਨੂੰ। 13, 14 ਸਾਲ ਹੋ ਗਏ, ਹਾਂ।
2010 ਚ? ਹਾਂਜੀ, ਠੀਕ ਹੈ ਜੀ।
ਤੇ
ਤੇ ਬੀਪੀ?
ਬੀਪੀ ਵੀ ਮੈਨੂੰ ਉਦੋਂ ਹੀ ਪਤਾ ਲੱਗਿਆ। ਬੀਪੀ ਮੇਰਾ ਚੜ੍ਹ ਜਾਂਦਾ ਸੀ, ਬਸ ਪੁੱਛ ਨਾ ਕੁਛ।
ਓਕੇ।
ਮੈਂ ਹੋ ਜਾਂਦਾ ਸੀ ਵੀ ਜੇ ਕੋਈ ਨੇ ਮਾੜੀ ਜਿਹੀ ਵੀ ਗੱਲ ਕਹਿ ਤੀ ਵੀ ਸਾਲਾ ਜਾਂ ਮਰ ਜਾਓ ਜਾਂ ਮਾਰ ਦਿਓ, ਆਹ ਕੰਮ ਰਹਿੰਦਾ ਸੀ ਮੇਰਾ।
ਓਕੇ ਜੀ। ਜਿਵੇਂ ਤੁਸੀਂ ਅੱਜ ਕਿੰਨੇ ਦਿਨ ਹੋ ਗਏ ਪੀਂਦਿਆਂ ਨੂੰ ਸਰਵਿਸ ਪੈਕ?
ਮੈਨੂੰ ਹੋ ਗਏ ਮੰਨ ਲਾ ਅੱਜ 35 ਕੁ ਦਿਨ ਹੋ ਗਏ ਮੈਨੂੰ।
35 ਦਿਨ ਹੋ ਗਏ। 35 ਦਿਨਾਂ 'ਚ ਕੀ ਫਰਕ ਲੱਗਦਾ ਜੀ ਤੁਹਾਨੂੰ?
ਫਰਕ ਤਾਂ ਮਹਿਸੂਸ ਹੁੰਦਾ ਵਧੀਆ ਵੀ ਸਰੀਰ ਹੈ ਫਿੱਟ ਲੱਗਦਾ ਹੈ। ਤੇ ਮੈਂ ਜਿੱਦਣ ਦਵਾਈ ਲੱਗਿਆ ਸ਼ੁਰੂ ਕੀਤਾ Service pack.
ਸਰਵਿਸ ਪੈਕ। ਹਾਂਜੀ।
ਉਦਣ ਮੈਂ ਦੋ ਤਿੰਨ ਕੁ ਦਿਨ ਖਾਧੀ ਹੈ ਸ਼ੂਗਰ ਦੀ ਦਵਾਈ ਤੇ ਮੁੜ ਕੇ ਮੈਂ ਖਾਧੀ ਵੀ ਨਹੀਂ।
ਗੋਲੀ ਬੰਦ ਆ ਜੀ ਹੁਣ ਸ਼ੂਗਰ?
ਗੋਲੀ ਵੀ ਬੀਪੀ ਦੀ ਵੀ ਬੰਦ ਕਰੀ ਹੋਈ ਹੈ।
ਓਕੇ ਜੀ।
ਤੇ ਮੈਂ ਦੇਖਿਆ, ਬੀਪੀ ਵੀ ਚੈੱਕ ਕਰਾਇਆ, ਸ਼ੂਗਰ ਮੇਰਾ ਇੱਕ ਦਿਨ ਮੈਂ ਕਰਿਆ ਸੀ, ਵੈਸੇ ਕਰਿਆ ਨਹੀਂ ਸੀ, ਉਦਣ ਮੇਰਾ 100, ਖਾਧਾ ਪੀਤਾ ਹੋਇਆ ਸੀ, 130, 35, 35 ਕੁ ਦੇ ਕਰੀਬ ਆਇਆ।
ਉਹ ਖਾ ਪੀ ਕੇ ਜੀ?
ਖਾ ਪੀ ਕੇ 11 ਕੁ ਵਜੇ ਕਰਿਆ ਸੀ ਮੈਂ। ਅੱਗੇ ਦਾ ਮੇਰਾ 250, 300, ਪਤਾ ਹੀ ਨਹੀਂ ਕਿੱਥੇ ਜਾਂਦਾ ਸੀਗਾ।
ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਤੇ, ਕੀ ਸੁਨੇਹਾ ਦੇਣਾ ਚਾਹੋਗੇ ਬਾਡੀ ਸਰਵਿਸ ਬਾਰੇ?
ਸੁਨੇਹਾ ਤਾਂ ਮੈਂ ਕਹਿੰਦਾ ਭਰਾ ਵੀ ਗੱਲ ਐ ਵੀ ਡਾਕਟਰਾਂ ਤੋਂ ਖਹਿੜਾ ਛੁਡਾਓ, ਇਹ ਜਿਹੜਾ ਜੂਸ ਹੈ ਇਹਨੂੰ ਪੀਓ। ਇਹ ਹੋਰ ਕੋਈ ਦਵਾਈ ਦਵੂਈ ਤਾਂ ਹੈ ਨਹੀਂ ਵੀ ਸਰੀਰ ਦੀ ਸਫਾਈ ਉਹ ਕਰਦਾ ਹੈ। ਜਿਵੇਂ ਮੈਨੂੰ ਦੱਸਿਆ ਤੇ ਉਹ ਗੱਲ ਵੀ ਉਹੀ ਹੈ।
ਓਕੇ।
ਅੱਗੇ ਮੈਂ ਜਦੋਂ ਬੈੱਡ ਤੇ ਉੱਠਣਾ, ਉੱਠਣ ਨੂੰ ਜੀ ਨਹੀਂ ਕਰਦਾ, ਹੁਣ ਆਪਣਾ ਛਾਲ ਮਾਰ ਕੇ ਉੱਠਦਾ 4 ਵਜੇ।
ਓਕੇ।
ਵੀ ਇਹ ਸਰੀਰ ਐ ਰਹਿੰਦਾ ਵੀ ਫੁੱਲ ਵਰਗਾ ਰਹਿੰਦਾ ਜੀ।
ਅੱਜ ਤੁਸੀਂ ਦੂਜਾ ਸਰਵਿਸ ਪੈਕ ਵੀ ਮੰਗਵਾ ਲਿਆ, ਨਾਲੇ ਆਪਦੇ ਰਿਜ਼ਲਟ ਦੱਸੇ ਨੇ, ਹੈ ਨਾ ਜੀ?
ਹਾਂ, ਤਾਂ ਮੈਂ ਕਿਹਾ ਹੋਰ ਪੀ ਲਓ ਹੁਣ ਲੱਗਦੇ ਹੱਥੇ।
ਬਿਲਕੁਲ।